ਅੱਜ ਇਹਨੂੰ ਮਾਰ ਕੇ ਸਿੱਟ ਕੇ ਸਵੇਰੇ ਪਿੰਡ 'ਚ ਕਿਸੇ ਨੂੰ ਹੋਰ ਮਾਰ ਕੇ ਸਿੱਟਣਗੇ। ਇਹ ਐਂ ਥੋੜੇ ਹੁੰਦਾ ਵੀ ਜੇ ਕਿਸੇ ਦੇ ਧੀਆਂ ਪੁੱਤ ਹੁੰਦੇ ਤੇ ਵੀ ਐ ਨਸ਼ਾ ਖਵਾ ਕੇ ਤੇ ਮਾਰ ਕੇ ਸਿੱਟ ਜਾਣਾ ਅਗਲੇ ਨੂੰ।
ਚਿੱਟਾ ਫੁੱਲ ਵਿਕਦਾ।
ਫੁੱਲ ਵਿਕਦਾ?
ਹਾਂ।
ਸਰਕਾਰ ਤਾਂ ਕਹਿੰਦੀ ਬੰਦ ਹੋ ਗਿਆ ਚਿੱਟਾ।
ਨਹੀਂ ਨਹੀਂ, ਕਿੱਥੇ ਬੰਦ ਹੋ ਗਿਆ ਵੀਰੇ? ਸਾਡੇ ਪਿੰਡ 'ਚ ਵੀਹ ਘਰ ਹੋਣਗੇ ਜਿਹੜੇ ਵੇਚਦੇ ਆ।
ਸਰਕਾਰ ਕਹਿੰਦੀ ਆ ਵੀ ਅਸੀਂ ਘਰ ਢਾਉਣੇ ਆ ਹਨਾ, ਜਾਂ ਤਾਂ ਫਿਰ ਬਈ ਉਹਦੀ ਦੋ ਮੰਜ਼ਲੀ ਕੋਠੀ ਆ ਢਾਵੇ ਸਰਕਾਰ, ਅਸੀਂ ਮੰਨ ਜਾਂਗੇ। ਬਾਹਰ ਢਾਉਂਦੇ ਹੋਣੇ ਕਿਤੇ ਬਈ, ਸਾਡੇ ਪਿੰਡ 'ਚ ਤਾਂ ਸ਼ਰੇਆਮ ਵਿਕਦਾ।
ਉਹਨਾਂ ਨੇ ਕੁੱਟਮਾਰ ਕਰੀ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਕਿੰਨਾਂ ਨੇ ਕੁੱਟਿਆ ਬਾਈ?
ਉਹਨਾਂ ਨੇ ਸੋਕੇ ਗਾਣੇ ਕੁੱਟਿਆ, ਉਹਨਾਂ ਨੇ ਗੋਲੀਆਂ ਲੈਣ ਗਿਆ ਸੀਗਾ ਜੀ, ਨਾਲੇ ਇਹਦੇ ਪੈਸੇ ਖੋਏ ਉਹਨਾਂ ਨੇ।
ਗੋਲੀਆਂ ਕਿਹੜੀਆਂ ਗੋਲੀਆਂ ਲੈਣ ਗਏ ਸੀ?
ਗੋਲੀਆਂ ਹੀ ਖਾਂਦਾ ਜੀ, ਨਸ਼ੇ ਵਾਲੀਆਂ ਜੀ।
ਬਾਈ ਕੁੱਟਮਾਰ ਕੀਤੀ ਗਈ ਪਹਿਲਾਂ?
ਹਾਂਜੀ, ਕੁੱਟਮਾਰ ਕੀਤੀ ਹੈ ਜੀ, ਦੰਦ ਵੀ ਟੁੱਟਿਆ ਜੀ ਉਹਦੇ।
ਸੋਕੇ ਕੇ ਮੈਂ ਗਿਆ ਸੀ ਗੋਲੀਆਂ ਲੈਣ, ਉਹਨਾਂ ਨੇ ਮੈਥੋਂ ਨਾਲੇ ਤਾਂ ਪੈਸੇ ਖੋਲੇ, ਨਾਲੇ ਮੇਰੇ ਦੋ ਤਿੰਨ ਚਪੇੜੇ ਮਾਰੇ, ਕਹਿੰਦੇ ਕਿ ਮੈਂ ਮੈਂ ਉੱਥੇ ਕੱਢ ਬੈਠਾ।
ਸਾਨੂੰ ਮੁਲਾਜ਼ਮ ਨੇ ਆਖਿਆ ਇੱਥੇ ਹੀ ਲਾਸ਼ ਕੱਢੀ ਜਾਂਦੀ, ਕਹਿੰਦਾ ਇਹ ਤਾਂ ਨਾਰਮਲ ਕੇਸ ਆ, ਕੋਈ ਕਾਰਵਾਈ ਨਹੀਂ ਹੋਣੀ। ਅਸ਼ੋਕ ਕੁਮਾਰ ਨਸ਼ਾ ਵੇਚਦਾ, ਉਹਦੇ ਘਰ ਦੀ ਕਵਿਤਾ ਰਾਣੀ ਨਸ਼ਾ ਵੇਚਦੀ ਆ, ਠੀਕ ਆ, ਸਾਰਾ ਫੈਮਿਲੀ ਨਸ਼ਾ ਵੇਚਦੀ ਆ। ਘਰ ਜਾ ਕੇ ਵੇਖੋ, ਸਾਰਾ ਘਰ ਜਾ ਕੇ ਵੇਖੋ, ਪੰਜਾਹ ਕਿੱਲੇ ਵਾਲੇ ਦੀ ਓਡੀ ਕੋਠੀ ਹੈ ਨਹੀਂ, ਜਿਹਦੇ ਕੋਲ ਮਰਲਾ ਨਹੀਂ, ਉਹ ਕੋਠੀ ਕਿੱਥੋਂ ਪਾਲੂਗਾ?
ਸਾਰੇ ਪੁਲਿਸ ਵਾਲਿਆਂ ਨੂੰ ਪਤਾ ਹੈ, ਸਭ ਖਾਂਦੇ ਆ, ਸਭ ਲਿਜਾਂਦੇ ਆ। ਹਾਂ, ਹਾਂਜੀ, ਸਾਰਿਆਂ ਨੂੰ ਪਤਾ।
ਪੁਲਿਸ ਵੀ ਲੈ ਜਾਂਦੀ ਹੈ?
ਮਹਿਲ ਪਾਈ ਬੈਠਿਆ ਤੇ ਚਿੱਟੇ ਨਾਲ ਹੀ ਪਾਈਆਂ, ਐਵੇਂ ਤਾਂ ਪੈਂਦੀਆਂ ਨਹੀਂ ਜੀ।
ਸਰਕਾਰ ਤਾਂ ਘਰ ਢਾਈ ਜਾਂਦੀ ਹੈ।
ਕੋਈ ਨਹੀਂ ਇੱਥੇ ਆਉਂਦਾ ਜੀ, ਆਉਂਦੇ ਹੀ ਨਹੀਂ ਕੋਈ ਇੱਥੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪਿੰਡ ਭਲਾਈਆਣਾ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਮੌਤ ਹੁੰਦੀ ਕਿਵੇਂ ਆ, ਉਸ ਦੀ ਇੱਕ ਵੀਡੀਓ ਵੀ ਹੈ ਕਿ ਉਹਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ। ਕੁੱਟਮਾਰ ਕੀਤੀ ਉਹਨਾਂ ਦੇ ਵੱਲੋਂ ਕਿ ਜਿਹੜੇ ਬੰਦੇ ਨਸ਼ਾ ਵੇਚਦੇ ਨੇ, ਗੋਲੀਆਂ ਵੇਚਦੇ ਨੇ ਪਿੰਡ ਦੇ ਵਿੱਚ। ਪਿੰਡ ਪੂਰਾ ਇਕੱਠਾ ਹੋਇਆ, ਉਸ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ। ਵਾਟਰ ਵਕਤ ਤੇ ਜਿਹੜੇ ਇੱਥੇ ਪਾਣੀ ਟ੍ਰੀਟਮੈਂਟ ਤਲਾਅ ਦੇ ਵਿੱਚ ਉਸ ਦੀ ਜਿਹੜੀ ਮ੍ਰਿਤਕ ਦੇਹ ਆ ਇੱਥੋਂ ਪ੍ਰਾਪਤ ਹੋਈ ਹੈ। ਗੱਲਬਾਤ ਕਰਦੇ ਆ, ਪਰਿਵਾਰ ਹੈ, ਪੂਰਾ ਪਿੰਡ ਹੈ ਕਿ ਪੂਰਾ ਮਾਮਲਾ ਕੀ ਹੈ, ਕੀ ਹੋਇਆ। ਬਾਈ ਜੀ, ਤੁਸੀਂ ਭਰਾ ਹੋ ਮੁੰਡੇ ਦੇ, ਕੀ ਵਾਪਰੀ ਘਟਨਾ ਜੀ?
ਵਾਪਰਿਆ ਜੀ, ਅਸੀਂ ਮੰਨ ਕੇ ਚੱਲੋ ਘਰੇ ਆਏ ਸੀ ਨਾ, ਜਦੋਂ ਉਹਦੇ ਦੰਦ ਟੁੱਟੇ ਸੀ, ਉਹਨਾਂ ਨੇ ਕੁੱਟਮਾਰ ਕਰੀ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਕਿੰਨਾਂ ਨੇ ਕੁੱਟਿਆ ਬਾਈ?
ਉਹਨਾਂ ਨੇ ਸੋਕੇ ਗਾਣੇ ਕੁੱਟਿਆ, ਉਹਨਾਂ ਨੇ ਗੋਲੀਆਂ ਲੈਣ ਗਿਆ ਸੀਗਾ ਜੀ, ਨਾਲੇ ਇਹਦੇ ਪੈਸੇ ਖੋਏ ਉਹਨਾਂ ਨੇ ਜੀ।
ਗੋਲੀਆਂ ਕਿਹੜੀਆਂ ਗੋਲੀਆਂ ਲੈਣ ਗਏ ਸੀ?
ਗੋਲੀਆਂ ਹੀ ਖਾਂਦਾ ਜੀ, ਨਸ਼ੇ ਵਾਲੀਆਂ ਜੀ।
ਨਸ਼ੇ ਵਾਲੀਆਂ?
ਹਾਂਜੀ, ਤੇ ਉਹਨਾਂ ਨੇ ਕੁੱਟਮਾਰ ਕਰੀ। ਹਾਂਜੀ, ਉਹ ਗੋਲੀਆਂ ਵੇਚਦੇ ਆ।
ਠੀਕ ਹੈ। ਇੱਕ ਜਿਹੜੀ ਵੀਡੀਓ ਆ ਤੁਹਾਡੇ ਭਰਾ ਦੀ, ਉਹਦੇ ਵਿੱਚ ਕੀ ਬੋਲ ਰਿਹਾ, ਕੀ ਕਹਿੰਦਾ?
ਉਹਦੇ ਵਿੱਚ ਆਂਦਾ ਸਾਨੂੰ ਮੈਨੂੰ ਇਨਸਾਫ, ਤੁਸੀਂ ਇਨਸਾਫ ਲੈ ਲਓ ਜੀ, ਉਸ ਤੋਂ ਬਾਅਦ ਮੈਂ ਤਾਂ ਆਹ ਕੰਮ ਕਰਦਾ, ਠੀਕ ਆ। ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਦੱਸਿਆ ਉਹਨਾਂ ਨੇ। ਸਾਢੇ ਅੱਠ ਵਜੇ ਦਾ ਘਰੋਂ ਗਿਆ ਸੀ।
ਸਾਢੇ ਅੱਠ ਵਜੇ ਦਾ ਗਿਆ?
ਹਾਂਜੀ।
ਹਾਂ, ਤੇ ਉਸ ਤੋਂ ਬਾਅਦ ਵਾਟਰ ਬਾਕਸ ਦੇ ਵਿੱਚ ਕਿਉਂ ਆਉਂਦਾ, ਕਿੱਥੇ, ਕਦੋਂ ਕਿਸੇ ਨੇ ਵੇਖਿਆ, ਪਤਾ ਲੱਗਦਾ ਕੁਝ ਕੀ ਹੋਇਆ?
ਅਸੀਂ ਵੀ ਰਾਤ ਨੂੰ ਸਾਰੀ ਰਾਤ ਭਾਲਦੇ ਵੇਲੇ ਸਾਨੂੰ ਤੜਕੇ ਜੀ ਉਹਦਾ ਸਾਫਾ ਦੇ ਨਿਸ਼ਾਨੀ ਤੇ ਆਈ ਹੈ ਜੀ, ਇੱਕ ਇੱਕ ਚੱਪਲਾਂ ਦੇ ਬਸ, ਹੋਰ ਕੁਝ ਨਹੀਂ ਥਿਆ ਜੀ।
ਬਾਈ ਕੁੱਟਮਾਰ ਕੀਤੀ ਗਈ ਪਹਿਲਾਂ?
ਹਾਂਜੀ, ਕੁੱਟਮਾਰ ਕੀਤੀ ਹੈ ਜੀ, ਦੰਦ ਵੀ ਟੁੱਟਿਆ ਜੀ ਉਹਦੇ।
ਤੋੜੇ ਉਹਨਾਂ ਨੇ ਜੀ।
ਉਹਨਾਂ ਨੇ ਕੁੱਟਮਾਰ ਬਹੁਤ ਕਰੀ ਹੈ ਜੀ ਇਹਦੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਹੂੰ ਕਾਰਨ ਕੀ ਸੀ ਬਈ, ਕੁੱਟਿਆ ਕਿਉਂ, ਪਤਾ ਪਤਾ ਲੱਗਾ ਕੁਛ ਇਹਦਾ?
ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ ਜੀ, ਸਾਨੂੰ ਦੱਸਿਆ ਨਹੀਂ ਕੋਈ ਗੱਲ ਇਹ ਜੀ।
ਸਾਨੂੰ ਦੱਸਿਆ ਨਹੀਂ ਜੀ।
ਕੋਈ ਪੈਸੇ ਵਗੈਰਾ ਵੀ ਹੋਏ ਉਹਦੇ ਤੋਂ?
ਪੈਸੇ ਖੋਏ ਆ ਜੀ, ਪੈਸੇ ਆਖੇ ਹੈਗੇ ਆਉਂਦੇ ਜਾਂਦੇ ਤਿੰਨ ਗੁੱਟੀਆਂ 'ਚ ਪੈਸੇ।
ਆ ਬਾਈ ਵੀਡੀਓ ਆਈ ਆ ਉਹਦੀ।
ਆਹ ਵੀਡੀਓ ਆਈ ਆ।
ਹਾਂਜੀ ਬਈ, ਠੀਕ ਹੈ ਬਈ।
ਕੀ ਹਾਲ ਆ ਬਾਈ? ਹਾਂ ਨਾ ਬਾਈ ਵੀਡੀਓ ਆਈ ਆ, ਆਹ ਦੇਖ ਸਕਦੇ ਹੋ ਤੁਸੀਂ, ਅਠਾਈ ਸਕਿੰਟ ਦੀ ਵੀਡੀਓ ਆ, ਵਿੱਚ ਉਹ ਮੁੰਡਾ ਬੋਲੀ ਜਾਂਦਾ, ਮੈਥੋਂ ਕੋਈ ਲੈ ਲੇ ਬਾਈ, ਕਿਉਂਕਿ ਮੈਂ ਸਾਰੀ ਦੁਨੀਆ 'ਚ
ਹੂੰ ਜੀ। ਹਾਂ
ਮਾਮਾ ਮੈਨੂੰ ਪੈਸੇ ਚਾਹੀਦੇ।
ਵਿਚਰਦਾ ਹਨਾ, ਮੈਂ ਕਦੇ ਨਾ ਤਾਂ ਗੱਪ ਮਾਰਿਆ ਤੇ ਨਾ ਨਾ ਤਾਂ ਕਦੇ ਮੈਂ ਗੱਪ ਮਾਰਿਆ ਤੇ ਨਾ ਹੀ ਮੈਂ ਮਾਰਨਾ।
ਹੂੰ
ਠੀਕ ਆ, ਚੱਲ ਪਹਿਲਾਂ ਜਿਹੜਾ ਕੁਛ ਪਿੰਡ 'ਚ ਹੋਈ ਗਿਆ, ਕਿਉਂ ਬਈ ਮੈਂ ਮੁਮਤਾਜ ਪਿੰਡੋਂ ਬਾਹਰ ਰਹਿੰਦਾ ਹਨਾ, ਪਰ ਯਾਰ ਐਡਾ ਧੱਕਾ ਪਿੰਡ 'ਚ, ਨੌਜਵਾਨ ਮੁੰਡਾ ਪੱਚੀ ਸਾਲ ਦਾ, ਉਹਨੂੰ ਬਾਈ ਨਾ ਡੇਢ ਲੱਖ ਰੁਪਈਆ ਇੱਥੇ ਆਇਆ ਸੀਗਾ।
ਜੀ ਜੀ
ਠੀਕ ਆ, ਕਿਸੇ ਦਾ ਚਲੋ ਡਿੱਗਿਆ ਕਿਵੇਂ ਡਿੱਗਿਆ, ਉਹ ਡੇਢ ਲੱਖ ਰੁਪਈਆ ਬਾਈ ਉਹਨੇ ਜੇਬ 'ਚ ਸੀਗਾ, ਉਹ ਗੋਲੀਆਂ ਲੈਣ ਉੱਠ ਗਿਆ।
ਹੂੰ
ਗਰੀਬ ਬੰਦਾ ਸੀਗਾ, ਪਹਿਲਾਂ ਕੋਈ ਸੌ ਪੰਜਾਹ ਦੀਆਂ ਲੈਂਦਾ ਹੋਣਾ, ਚਲੋ ਉਹਨੂੰ ਆਏਂ ਹੋ ਗਿਆ ਪੈਸੇ ਵਾਧੂ ਆਪਾਂ ਲੈ ਲਈਏ ਹਨਾ ਗੋਲੀਆਂ।
ਹੂੰ ਜੀ
ਉੱਥੇ ਜਾ ਕੇ ਜਦੋਂ ਉਹਨੇ ਕੱਢੀਆਂ ਬਾਈ, ਆਹ ਵਿੱਚ ਵੀਡੀਓ ਦੇ ਉਵੇਂ ਬਕਾਇਦਾ ਸਬੂਤ ਆ, ਉਹਦੀ ਆਪਦੀ ਵੀਡੀਓ ਆ, ਕੋਈ ਕਿਸੇ ਨੇ ਬਣਾਈ ਨਹੀਂ ਹੈ।
ਠੀਕ ਹੈ। ਹਾਂ
ਉਹ ਕਹਿੰਦਾ ਵੀ ਮੈਥੋਂ ਨਾਲੇ ਤੋਂ ਪੈਸੇ ਖੋਲੇ, ਨਾਲੇ ਕਹਿੰਦਾ ਮੈਥੋਂ ਕੁੱਟਿਆ ਮੈਨੂੰ।
ਹਾਂ ਹੂੰ
ਜਿਹੜੀ ਆ ਵੀਡੀਓ ਬਣੀ ਆ ਇਹਦੇ 'ਚ ਵੀ ਦੰਦ ਟੁੱਟਿਆ, ਖੂਨ ਆਈ ਜਾਂਦਾ।
ਹੂੰ
ਉਸ ਤੋਂ ਬਾਅਦ ਬਈ ਉਹਨੇ ਸੁਸਾਈਡ ਕਰ ਲਿਆ।
ਹੂੰ
ਉਹਨਾਂ ਦਾ ਨਾਂ ਲਿਆ ਬਈ ਵਿੱਚ, ਉਹਨੇ ਆਪਦੇ ਮਾਮੇ ਨੂੰ ਇਹ ਅਪੀਲ ਕਰੀ ਆ ਵੀ ਕਹਿੰਦਾ ਮਾਮਾ ਗਾਂਹ ਤੁਸੀਂ ਆਪੇ ਗੱਲ ਕਰ ਲਿਓ।
ਹੂੰ ਇਹ ਗੋਲੀਆਂ ਬਾਈ ਕਿਹੜੀਆਂ ਗੋਲੀਆਂ ਲੈਣ ਗਿਆ, ਕਿ ਕਿਹਦੇ ਤੋਂ ਲੈਣ?
ਠੀਕ ਆ, ਇਹ ਨਸ਼ੇ ਵਾਲੀਆਂ ਬਈ, ਨਸ਼ੇ ਵਾਲੀਆਂ ਗੋਲੀਆਂ ਇਹ ਆ ਜਿਹੜੇ ਦਾ ਉਹ ਨਾਂ ਲਈ ਜਾਂਦੇ ਆ ਵੀ ਹਾਂ ਹਾਂ ਸ਼ੋਕੇ ਦਾ ਨਾਂ ਲੈ ਰਹੇ।
ਹਾਂ, ਕੀ ਤੋਂ ਲੈਣ ਗਿਆ ਸੀਗਾ ਉਹ? ਵਿੱਚ ਨਾਮ ਲੈ ਰਿਹਾ ਬੰਦਾ ਉਹ ਉਹ ਕੋਈ ਮਤਲਬ ਕੌਣ ਆ ਉਹ? ਕੋਈ ਦੁਕਾਨ ਵਗੈਰਾ ਇੱਥੇ, ਕੋਈ ਮੈਡੀਕਲ ਹੈ?
ਉਹ ਨਹੀਂ, ਉਹ ਸਾਡੇ ਪਿੰਡ ਦਾ ਜੀ, ਸੇਠਾਂ ਦਾ ਮੁੰਡਾ, ਤੇ ਉਹ ਮੰਨ ਕੇ ਚੱਲੋ ਪਹਿਲਾਂ ਵੀ ਉਹਦੇ ਤੇ ਬਹੁਤ ਐਨਡੀ ਐਨਡੀਪੀਸੀ ਦੇ ਪਰਚੇ ਆ।
ਠੀਕ ਹੈ, ਠੀਕ ਹੈ।
ਜੇ ਸਰਕਾਰ ਕਹਿੰਦੀ ਆ ਵੀ ਅਸੀਂ ਘਰ ਢਾਉਣੇ ਆ ਹਨਾ, ਜਾਂ ਤਾਂ ਫਿਰ ਬਈ ਉਹਦੀ ਦੋ ਮੰਜ਼ਲੀ ਕੋਠੀ ਆ ਢਾਵੇ ਸਰਕਾਰ, ਅਸੀਂ ਮੰਨ ਜਾਂਗੇ।
ਹੂੰ ਹੂੰ ਹੂੰ
ਬਾਹਰ ਢਾਉਂਦੇ ਹੋਣੇ ਕਿਤੇ ਬਈ, ਸਾਡੇ ਪਿੰਡ 'ਚ ਤਾਂ ਸ਼ਰੇਆਮ ਵਿਕਦੀਆਂ ਆ।
ਹੂੰ
ਸਾਰਾ ਬਈ ਸਾਡਾ ਪਿੰਡ ਖੜਾ, ਕੈਮਰਾ ਮਾਰਦੇ, ਇਹ ਨਾ ਕੋਈ ਸਵੇਰੇ ਆਖੀ ਜਾਵੇ ਵੀ ਇਹ ਇਕੱਲਾ ਆਵਾਜ਼ ਚੱਕਦਾ ਜਾਂ ਕਿਵੇਂ ਆ ਹਨਾ। ਬਈ ਸਾਰੇ ਸਹਿਮਤ ਆ ਨਾ ਪਿੰਡ ਦੇ।
ਸਾਰੇ ਮਗਰਾਂ ਤੁਹਾਡੇ, ਸਾਰੇ ਮਗਰ।
ਮਾਤਾ ਵਿਕਦਾ ਪਿੰਡ 'ਚ ਨਸ਼ਾ ਵਿਕਦਾ ਤੁਹਾਡੇ?
ਹਾਂਜੀ ਵੇਖਦਾ ਜੀ।
ਹਾਂਜੀ ਬਈ, ਫੁੱਲ ਵਿਕਦਾ।
ਚਿੱਟਾ ਫੁੱਲ ਵੇਚਦਾ। ਹਾਂ,
ਸਰਕਾਰ ਤਾਂ ਕਹਿੰਦੀ ਬੰਦ ਹੋ ਗਿਆ ਚਿੱਟਾ।
ਨਹੀਂ ਨਹੀਂ, ਕਿੱਥੇ ਬੰਦ ਹੋ ਗਿਆ ਵੀਰੇ? ਸਾਡੇ ਪਿੰਡ 'ਚ ਹੀ ਵੀਹ ਘਰ ਹੋਣਗੇ ਜਿਹੜੇ ਵੇਚਦੇ ਆ ਯਾਰ।
ਅਸੀਂ ਬੇਟਾ ਅਸੀਂ ਬੇਟਾ ਇਹ ਆਣੇ,
ਵੀਹ ਘਰ ਪਿੰਡ 'ਚ ਵੇਚਦੇ ਤੁਹਾਡੇ?
ਹਾਂ।
ਹਾਂਜੀ।
ਹਾਂਜੀ ਅਸੀਂ ਇਹ ਆਣੇ ਵੀ ਨਸ਼ਾ ਸਾਡੇ ਬੰਦ ਹੋਣਾ ਚਾਹੀਦਾ। ਬੱਚੇ ਜਿਨ੍ਹਾਂ ਦੇ ਹੈ ਨਹੀਂ, ਜਿਨ੍ਹਾਂ ਦੇ ਇੱਕ ਆ, ਜਿਨ੍ਹਾਂ ਦੋ ਆ, ਉਹ ਆਏ ਮੁੱਕੀ ਜਾਂਦੇ ਨਸ਼ੇ 'ਚ।
ਅਮਤਾਜ ਬਾਈ, ਅਮਤਾਜ ਪਤਾ ਕੀ ਗੱਲ ਆ, ਇਹ ਐਂ ਤਾਂ ਹੈ ਨਹੀਂ ਵੀ ਚੱਲ ਅੱਜ ਇਹ ਗਰੀਬਾਂ ਦਾ ਬੱਚਾ ਮਰ ਗਿਆ ਹਨਾ, ਜੇ ਬਈ ਅੱਜ ਇਹਨਾਂ ਦੇ ਨਾਲ ਨਾ ਖੜੇ, ਇਹ ਅੱਗੇ ਤਾਂ ਹੈ ਨਹੀਂ ਇਹਨਾਂ ਦੇ ਘਰੇ ਖੜ ਜੂਗੀ।
ਹੂੰ ਹੂੰ ਹੂੰ
ਇਹ ਸਵੇਰੇ ਸਾਡੇ ਵੀ ਜਵਾਕ ਆ, ਸਾਰੇ ਜ਼ਿਮੀਂਦਾਰਾਂ ਦੇ ਵੀ ਹੋਰ ਆ, ਜਦੋਂ ਇਹ ਇਹਨਾਂ ਦੇ ਬੱਚੇ ਖਾਂਦੇ ਆ, ਇਹ ਬਈ ਪੰਜ ਚਾਰ ਸੌ ਰੁਪਈਆ ਕਮਾਉਂਦੇ ਆ ਝੋਨਾ ਲਾ ਕੇ, ਵਿੱਚੋਂ ਦੋ ਤਿੰਨ ਸੌ ਦੀਆਂ ਗੋਲੀਆਂ ਖਾ ਜਾਂਦੇ ਆ।
ਜੀ ਜੀ
ਠੀਕ ਆ, ਤੇ ਘਰੇ ਬਈ ਬੱਚਿਆਂ ਨੂੰ ਕੀ ਦਿੰਦੇ ਆ, ਫਿਰ ਘਰੇ ਕਲੇਸ਼ ਪੈਂਦਾ ਹਨਾ।
ਜੀ
ਬਈ ਉਹ ਤਾਂ ਨਸ਼ੇ ਵੇਚ ਵੇਚ ਕੇ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਖੜੀਆਂ ਕਰ ਲਈਆਂ, ਸ਼ਹਿਰਾਂ 'ਚ ਪ੍ਰਾਪਰਟੀ ਬਣਾ ਲਈ, ਪਿੰਡ ਦਾ ਬਈ ਬੁਰਾ ਹਾਲ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਆ ਬਈ ਉਹਨੂੰ ਸ਼ਾਮ ਤੱਕ ਅਰੈਸਟ ਕਰਿਆ ਜਾਵੇ ਸਾਰੇ ਪਰਿਵਾਰ ਨੂੰ।
ਹੂੰ ਮਤਲਬ ਜਿਵੇਂ ਮਾਤਾ ਕਹਿੰਦੇ ਕਿ ਬਾਈ ਕਹਿੰਦਾ ਵੀਹ ਘਰ, ਹੋਰ ਵੀ ਘਰ ਵੇਚਦੇ ਬਾਈ ਨਸ਼ਾ ਇੱਥੇ?
ਹਾਂ ਬਈ ਇਹ ਪਤਾ ਕੀ ਗੱਲ ਆ, ਇਹਦੀ ਤਾਂ ਹੁਣ ਵੀਡੀਓ ਆ ਗਈ ਮੇਰੇ ਕੋਲੇ।
ਜੀ
ਸਾਡੇ ਪਿੰਡ ਦੇ ਜਿੰਨੇ ਵੀ ਮੰਨ ਕੇ ਚੱਲ ਆ ਮੋਹਤਵਾਰ ਬੰਦੇ ਖੜੇ ਆ, ਸਰਪੰਚ ਖੜਾ, ਮੈਂਬਰ ਖੜੇ ਆ, ਇਹ ਪਿੰਡ 'ਚ ਬਾਹਲੇ ਰਹਿੰਦੇ, ਇਹਨਾਂ ਨੂੰ ਹਰੇਕ ਨੂੰ ਪਤਾ ਹੋਊ ਕਿਹੜਾ ਵੇਚਦਾ ਕਿਹੜਾ ਨਹੀਂ।
ਜੀ ਹੂੰ।
ਮੇਰਾ ਤਾਂ ਹਾਂ ਮੇਰਾ ਤਾਂ ਤੈਨੂੰ ਪਤਾ ਹੀ ਆ ਬਾਈ, ਸਾਰੀ ਦੁਨੀਆ ਜਾਣਦੀ ਆ, ਕਿਉਂ ਮੇਰਾ ਤਾਂ ਵੀਡੀਓ ਦਾ ਕੰਮ ਆ, ਮੈਂ ਤਾਂ ਸਵੇਰ ਜਾਣਾ ਸ਼ਾਮ ਨੂੰ ਆ ਜਾਣਾ ਹਨਾ। ਮੈਨੂੰ ਪਿੰਡ ਬਾਰੇ ਦੋ ਸਾਲ ਹੋ ਗਏ ਘੱਟ ਜਾਣਕਾਰੀ ਆ, ਪਰ ਬਾਈ ਵੇਚਦੇ ਹੈਗੇ, ਜੇ ਵੇਚਦੇ ਆ ਤਾਂ ਆਹ ਗੱਲਾਂ ਹੋਊਗੀਆਂ ਯਾਰ ਬਾਈ ਮੁਮਤਾਜ, ਜਿਹਦਾ ਨੌਜਵਾਨ ਮੁੰਡਾ ਮਰ ਗਿਆ ਮਗਰ ਨਿੱਕੇ ਨਿੱਕੇ ਬਾਈ ਉਹਦੇ ਦੋ ਜਵਾਕ ਆ, ਚਾਰ ਚਾਰ ਜਵਾਕ ਆ।
ਉਹ ਵਿਚਾਰੇ ਨੇ ਪੋਚੇ ਲਾ ਲਾ ਬੱਚੇ ਪਾਲੇ ਸੀ ਤੇ ਆ ਹੁਣ ਬੜੇਪੇ ਮੌਕੇ ਹੁਣ ਮਾਰ ਕੇ ਸਿੱਟ ਗਏ। ਇਹ ਐਂ ਥੋੜੇ ਹੁੰਦਾ ਵੀ ਜੇ ਕਿਸੇ ਦੇ ਧੀਆਂ ਪੁੱਤ ਹੁੰਦੇ ਤੇ ਵੀ ਐ ਨਸ਼ਾ ਖਵਾ ਕੇ ਤੇ ਮਾਰ ਕੇ ਸਿੱਟ ਜਾਣਾ ਅਗਲੇ ਨੂੰ। ਅੱਜ ਇਹਨੂੰ ਮਾਰ ਕੇ ਸਿੱਟ ਕੇ ਸਵੇਰੇ ਪਿੰਡ 'ਚ ਕਿਸੇ ਨੂੰ ਹੋਰ ਮਾਰ ਕੇ ਸਿੱਟਣਗੇ, ਇਹ ਗੱਲ ਨਹੀਂ ਹੋ ਸਕਦੀ ਗੀ।
ਮਾਤਾ, ਸਰਕਾਰ ਕਹਿੰਦੀ ਹੈ ਕਿ ਨਸ਼ਾ ਖਤਮ ਹੋ ਗਿਆ, ਯੁੱਧ ਨਸ਼ਾ
ਕੋਈ ਖਤਮ ਨਹੀਂ ਹੋਇਆ ਬੇਟਾ, ਕੋਈ ਖਤਮ ਨਹੀਂ ਹੋਇਆ ਨਸ਼ਾ।
ਤੁਹਾਡੇ ਪਿੰਡ ਮਿਲਦਾ ਵਾਧੂ?
ਮਿਲਦਾ ਮਿਲਦਾ ਤਾਂ ਫੇਰ ਹੀ ਖਾ ਖਾ ਕੇ ਮਰੀ ਜਾਂਦੇ ਆ, ਫੇਰ ਹੀ ਵੇਚਦੇ, ਫੇਰ ਹੀ ਆ ਕੰਮ ਹੁੰਦੇ ਆ।
ਵੀਡੀਓ ਵਿਖਾ ਸਕਦੇ ਆ ਤੁਸੀਂ ਕੈਮਰੇ ਨਾਲ ਆ, ਇਹਦੇ ਚ ਆ ਵੇਖ ਲਓ ਬਾਈ।
ਸੁਣਾ ਦਿਓ ਵਿੱਚ ਬਈ ਇੱਕ।
ਹਾਂ, ਮੁੰਡਾ ਮਾੜਾ ਜਿਹਾ ਦੀਂਦਾ। ਕੋਈ ਵੀ ਪੰਜਾਬ ਦਾ ਮੰਤਰੀ, ਸੰਤਰੀ, ਪੁਲਿਸ ਅਫਸਰ, ਕੋਈ ਵੀ ਪ੍ਰਸ਼ਾਸਨ ਦਾ ਅਫਸਰ ਮੇਰੇ ਨਾਲ ਜਦੋਂ ਮਰਜ਼ੀ ਰਾਬਤਾ ਕਾਇਮ ਕਰ ਲਿਆ, ਵੀਡੀਓ ਮੇਰੇ ਕੋਲੇ ਸੇਵ ਪਈ ਆ। ਚਾਹੇ ਪੰਜਾਬ ਦਾ ਡੀਜੀਪੀ ਬਈ ਮੈਥੋਂ ਵੀਡੀਓ ਮੰਗਾ ਸਕਦਾ, ਜਿੱਥੇ ਕਹਿਣਗੇ ਮੈਂ ਉੱਥੇ ਆ ਕੇ ਵੀਡੀਓ ਉਹਨਾਂ ਨੂੰ ਕੰਟੈਕਟ ਵੀ ਦੇ ਦੂੰਗਾ, ਚਾਹੇ ਮੇਰੀ ਵੀਡੀਓ ਆ ਭਗਵੰਤ ਮਾਨ ਸਾਹਿਬ ਤੱਕ ਪਹੁੰਚਦੀ ਕਰ ਦਿਓ। ਆਹ ਸੁਣੋ ਬਾਈ ਜੀ।
ਮਾਮਾ, ਮੈਨੂੰ ਪੈਸੇ ਤੇ ਸੀ ਤਿੰਨ ਗੁੱਟੀਆਂ ਸੀ ਪੰਜ ਪੰਜ ਸੌ ਦੀਆਂ, ਓਕੇ ਕਿ ਮੈਂ ਗਿਆ ਸੀ ਗੋਲੀਆਂ ਲੈਣ, ਉਹਨਾਂ ਨੇ ਮੈਥੋਂ ਨਾਲੇ ਤਾਂ ਪੈਸੇ ਖੋਲੇ, ਨਾਲੇ ਮੇਰੇ ਦੋ ਤਿੰਨ ਚਪੇੜੇ ਮਾਰੇ, ਕਹਿੰਦੇ ਕਿ ਮੈਂ ਮੈਂ ਉੱਥੇ ਕੱਢ ਬੈਠਾ, ਉਹ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਜਾਂ।
ਇੰਨੀ ਵੀਡੀਓ ਆ ਬਾਈ, ਵਿੱਚ ਵੀਡੀਓ ਦੇ ਨਾਮ ਵੀ ਲਿਆ, ਨਾਮ ਵੀ ਲਿਆ ਉਹਨੇ ਬਕਾਇਦਾ, ਇਹ ਵੀ ਕਿਹਾ ਵੀ ਮੈਂ ਗੋਲੀਆਂ ਲੈਣ ਗਿਆ ਸੀ। ਐਦੂ ਉੱਤੇ ਬਾਈ ਫਿਰ ਹੁਣ ਸਬੂਤ ਕੀ ਹੋ ਜਾਊਗਾ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਬਾਈ ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ।
ਵੈਸੇ ਬਾਈ ਜਿਵੇਂ ਤੁਸੀਂ ਪਿੰਡ ਦੇ ਵਿੱਚ ਨਸ਼ਾ ਵਿਕਦਾ, ਪ੍ਰਸ਼ਾਸਨ ਆਉਂਦਾ ਗੇੜਾ ਗੱਤਾ ਮਾਰਨ ਕਿਸੇ ਨੂੰ ਕੋਈ ਪੁੱਛ ਗਿੱਛ ਕਰ?
ਪਹਿਲਾਂ ਪਏ ਆ ਪਰਚੇ, ਪਰ ਮੰਨ ਕੇ ਚੱਲੋ ਹੁਣ ਨਹੀਂ, ਮੈਂ ਕਿਸੇ ਤੋਂ ਨਹੀਂ ਸੁਣਿਆ ਵੀ ਹੁਣ ਪਰਚਾ। ਇੱਕ ਦੋ ਪੋਸਟ ਵਾਲੇ ਬੰਦਿਆਂ ਤੇ ਹੁਣ ਵੀ ਪਿਆ ਪਰਚਾ, ਪਿੱਛੇ ਜੇ ਦੋ ਚਾਰ ਦਿਨ ਹੀ ਹੋਏ ਆ। ਪਰ ਬਈ ਪਿੰਡ 'ਚ ਹਜੇ ਵੀ ਸ਼ਰੇਆਮ ਚਿੱਟਾ ਨਸ਼ਾ ਵਿਕੀ ਜਾਂਦਾ, ਗੋਲੀਆਂ, ਸਮੈਕ, ਹਰੇਕ ਚੀਜ਼ ਆ ਯਾਰ।
ਸੌਖਾ ਮਿਲ ਜਾਂਦਾ ਮਤਲਬ।
ਮੈਂ ਨਾ ਬਾਈ ਜੀ ਸਾਡੇ ਪਿੰਡ 'ਚ ਮੈਨੂੰ ਲੱਗਦਾ ਕੋਈ ਚਾਹ ਗੁੜ ਥਿਆਵੇ ਦਾ ਘੱਟ ਥਿਆਵੇ, ਇਹ ਸਮਾਨ ਜਦੋਂ ਮਰਜ਼ੀ ਲੈ ਲੈ।
ਇਹ ਹਾਲਾਤ ਹੈ, ਇਹੀ ਹਾਲਾਤ ਆ ਬਈ ਪਿੰਡ ਦੇ।
ਹਾਂਜੀ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਖਾਲਸਾ ਜੀ, ਮਿਲਦਾ ਨਸ਼ਾ ਇੱਥੇ?
ਹਾਂਜੀ, ਵਾਧੂ ਜੀ।
ਪਰ ਜਿਹੜਾ ਬੰਦ ਕੀਤਾ ਸਰਕਾਰ ਨੇ ਉਹ ਕਿੱਥੇ ਕਰਤਾ?
ਸਰਕਾਰ
ਕਾਗਜ਼ਾਂ 'ਚ ਬੰਦ ਹੋਇਆ ਜੀ,
ਕਾਗਜ਼ਾਂ 'ਚ ਕੀਤਾ ਜੀ।
ਇਹ ਤਾਂ ਕਾਗਜ਼ਾਂ 'ਚ ਬੋਲੀ ਜਾਂਦੀ ਸਰਕਾਰ, ਇੱਥੇ ਤਾਂ ਉਵੇਂ ਵਿਕਦਾ ਜੀ। ਸਾਰੇ ਪੁਲਿਸ ਵਾਲਿਆਂ ਨੂੰ ਪਤਾ ਹੈ, ਸਭ ਖਾਂਦੇ ਆ, ਸਭ ਲਿਜਾਂਦੇ ਆ।
ਸਾਰਾ ਪੁਲਿਸ ਵੀ ਲੈ ਜਾਂਦੀ ਹੈ।
ਹਾਂ, ਹਾਂਜੀ, ਸਾਰਿਆਂ ਨੂੰ ਪਤਾ।
ਇਹਦਾ ਪਲਾਂਟ ਵੀ ਜ਼ਬਤ ਹੋਇਆ ਗਿੱਦੜਬਾਹੇ ਅਸ਼ੋਕ ਕੁਮਾਰ ਦਾ, ਇਹਦਾ ਪਲਾਂਟ ਜਿਹੜਾ ਗਿੱਦੜਬਾਹੇ ਸੀਗਾ ਨਾ, ਨਸ਼ੇ ਦੇ ਵਿੱਚ ਹੀ ਜ਼ਬਤ
ਮਹਿਲ ਪਾਈ ਬੈਠੇ ਆ ਜੀ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ, ਮਹਿਲ ਪਾਈ ਬੈਠੇ ਆ ਤੇ ਚਿੱਟੇ ਨਾਲ ਹੀ ਪਾਈਆਂ, ਐਵੇਂ ਤਾਂ ਪੈਂਦੀਆਂ ਨਹੀਂ ਜੀ।
ਸਰਕਾਰ ਤਾਂ ਘਰ ਢਾਈ ਜਾਂਦੀ ਹੈ।
ਕੋਈ ਨਹੀਂ ਇੱਥੇ ਆਉਂਦਾ ਜੀ, ਆਉਂਦੇ ਹੀ ਨਹੀਂ ਕੋਈ ਇੱਥੇ ਆ ਕੇ।
ਜਿਹੜੀ ਬਠਿੰਡੇ ਵਾਲੀ ਢਾਤਾ, ਬਠਿੰਡੇ
ਸਾਡੇ ਸਾਡੇ ਵੀ ਢਾਵੇ ਆ ਕੇ।
ਸਾਡੇ ਵੀ ਢਾਵੇ ਆ ਕੇ ਜਿਹੜਾ ਨਸ਼ਾ ਵੇਚਦਾ।
ਜਿਵੇਂ ਬਗਾ- ਜਿਹੜਾ ਗੈਰ ਕਾਨੂੰਨੀ ਥਾਂ ਤੇ ਬਣਿਆ ਹੋਇਆ ਉਹ ਢਾਹ ਰਿਹਾ, ਜਿਹੜੇ ਨਸ਼ੇ ਵਾਲੇ ਆ ਜਿਨ੍ਹਾਂ ਕੋਲ ਰਜਿਸਟਰੀਆਂ ਉਹਨਾਂ ਨੇ ਢਾਇਆ ਕੋਈ ਪਿੰਡ 'ਚ ਘਰ ਤੁਹਾਡੇ?
ਸਾਡੇ ਨਹੀਂ ਢਾਏ, ਨਹੀਂ ਢਾਇਆ।
ਇੱਟ ਵੀ ਨਹੀਂ ਪੱਟੀ। ਸਾਡੇ ਪਿੰਡ 'ਚ ਜਿੰਨੇ ਨਸ਼ਾ ਤਸਕਰਾ, ਕਿਸੇ ਦੀ ਇੱਟ ਪੱਟੀ ਹੋਵੇ, ਜਿਹੜਾ ਕੋਈ ਮਰਜ਼ੀ ਕਰ ਲਓ, ਚੌਂਕ 'ਚ ਖੜ ਕੇ ਗਾਟਾ ਲਾ ਦਿਓ ਸਾਡਾ। ਜੇ ਸਾਡੇ ਪਿੰਡ 'ਚ ਇੱਕ ਵੀ ਇੱਟ ਪੱਟੀ ਹੋਵੇ।
ਲੱਗਦਾ ਲੱਗਦਾ ਤੋੜਨਗੇ ਘਰ?
ਨਹੀਂ ਤੋੜ ਸਕਦੇ, ਜ਼ੋਰ ਨਹੀਂ ਬਈ ਉੱਤੋਂ ਬਲੈਚਰ ਆ ਇਹਨਾਂ ਦਾ, ਰਲੰਗਾ ਚੋਰਾਂ 'ਚ ਕੁੱਤੀ ਰਲੀ ਆ।
ਲਾਉਂਦੇ ਉਹਦਾ ਬਾਈ।
ਜੇ ਚੋਰਾਂ 'ਚ ਕੁੱਤੀ ਰਲੀ ਹੋਵੇ ਨਾ ਤੇ ਚੋਰ ਨਾਲ ਹੀ ਡਰਦੇ। ਸਾਨੂੰ ਮੁਲਾਜ਼ਮ ਨੇ ਆਖਿਆ ਇੱਥੇ ਹੀ ਲਾਸ਼ ਕੱਢੀ ਜਾਂਦੀ, ਕਹਿੰਦਾ ਇਹ ਤਾਂ ਨਾਰਮਲ ਕੇਸ ਆ, ਕੋਈ ਕਾਰਵਾਈ ਨਹੀਂ ਹੋਣੀ। ਅਸੀਂ ਅਸੀਂ ਉਹਨਾਂ ਚਿਰ ਇੱਥੋਂ ਲਾਸ਼ ਲਿਆਣ ਨਹੀਂ ਦੇਣੀ, ਨਾ ਤਾਂ ਮੁਲਾਜ਼ੇ ਲਈ ਨਾ ਸੰਸਕਾਰ ਲਈ, ਜਿੰਨਾ ਚਿਰ ਉਹ ਬੰਦੇ ਤਾਂ ਤਸਕਰ ਚੱਕੀ ਦੇ ਨਹੀਂ। ਅਸ਼ੋਕ ਕੁਮਾਰ ਨਸ਼ਾ ਵੇਚਦਾ, ਉਹਦੇ ਘਰ ਦੀ ਕਵਿਤਾ ਰਾਣੀ ਨਸ਼ਾ ਵੇਚਦੀ ਆ, ਠੀਕ ਆ, ਸਾਰਾ ਫੈਮਿਲੀ ਨਸ਼ਾ ਵੇਚਦੀ ਆ। ਘਰ ਜਾ ਕੇ ਵੇਖੋ, ਸਾਰਾ ਘਰ ਜਾ ਕੇ ਵੇਖੋ, ਪੰਜਾਹ ਕਿੱਲੇ ਵਾਲੇ ਦੀ ਓਡੀ ਕੋਠੀ ਹੈ ਨਹੀਂ, ਜਿਹਦੇ ਕੋਲ ਮਰਲਾ ਨਹੀਂ, ਉਹ ਕੋਠੀ ਕਿੱਥੋਂ ਪਾਲੂਗਾ?
ਦੋ ਜਾਣੇ ਆ ਘਰੇ, ਕੋਠੀ ਏਡੀ ਆ,
ਕੋਠੀ ਏਡੀ ਹੈ। ਇੱਕ ਵਾਰ ਤੁਸੀਂ ਕੋਠੀ ਦੀ ਫੋਟੋ ਵਿਖਾ ਦਿਓ। ਜਿਹੜਾ ਸਾਨੂੰ ਕਹਿੰਦਾ ਵੀ ਅਸੀਂ ਪੀਲਾ ਪੰਜਾ ਚਲਾਇਆ, ਸਾਡੇ ਪਿੰਡ 'ਚ ਕਿਸੇ ਦਾ ਨੌ ਵੀ ਨਹੀਂ, ਇੱਟ ਵੀ ਨਹੀਂ ਪੱਟੀ ਗਈ ਜੇ ਪੀਲਾ ਪੰਜਾ ਚੱਲਿਆ ਹੋਵੇ।
ਜਿਹੜੀ ਉਹ ਕੋਠੀ ਆ ਰਜਿਸਟਰੀ ਵਾਲੀ ਥਾਂ ਉਹਨਾਂ ਦੀ ਉਹ?
ਨਹੀਂ, ਉਹ ਲਾਲ ਗਿਰੋ ਬਾਹਰ ਆ ਜੀ, ਉਹ ਬਾਹਰ ਆ।
ਉਹ ਵੀ ਬਾਹਰ
ਪਲਾਟ ਉਹਨਾਂ ਦੇ ਜ਼ਬਤ ਹੋਏ ਆ, ਜਿੰਨੇ ਬਾਹਰ ਪ- ਪਲਾਟ ਲਈ ਜਾਂਦੇ ਆ, ਹੁਣ ਉਹ ਹੋਰਾਂ ਦੇ ਨਾਂ ਤੇ ਕਰੀ ਜਾਂਦੇ ਆ। ਜਿੰਨੇ ਸਾਡੇ ਪਿੰਡ ਗਿੱਦੜਬਾਹਾ ਸ਼ਹਿਰ 'ਚ ਪਲਾਟ ਜ਼ਬਤ ਹੋਏ ਆ ਉਹਨਾਂ ਦੇ।
ਕਈ ਕੁਝ ਬਣਾ ਲਿਆ ਨਸ਼ੇ ਵੇਚ ਕੇ।
ਬਹੁਤ ਕੁਝ ਬਣਾਇਆ ਸਾਹਿਬ, ਬਹੁਤ ਕੁਝ, ਬਹੁਤ ਕੁਝ। ਸਭ ਤੋਂ ਵੱਧ ਸਾਨੂੰ ਇਨਸਾਫ ਦੀ ਲੋੜ ਲੋੜ ਆ, ਸਾਨੂੰ ਇਨਸਾਫ ਮਿਲੇ।
ਸਰਪੰਚ ਬਾਈ ਸਾਡੇ ਪਿੰਡ ਇੱਥੇ ਮੁੰਡਾ ਮੀਤਾ ਮੈਂਬਰ ਵੀ ਹੈਗੇ ਆ, ਮੈਂਬਰ ਨਹੀਂ ਬੋਲੀ ਜਾਂਦੀ ਸੀ।
ਮਾਤਾ ਕਦੇ ਸਰਕਾਰ ਨੂੰ ਕੰਪਲੇਂਟ ਨਹੀਂ ਕੀਤੀ, ਪੁਲਿਸ ਨੂੰ ਕੰਪਲੇਂਟ ਕੀਤੀ ਕਿ ਨਸ਼ਾ ਵਿਕਦਾ ਸਾਡੇ ਪਿੰਡ ਭਾਈ?
ਜੇ ਬੇਟਾ ਕਰੀ ਹੋਊਗੀ ਤਾਂ ਉਹ ਕਿਹੜਾ ਸਾਨੂੰ ਆ, ਦੱਸਦੇ ਆ, ਉਹ ਅਗਲੇ ਆਖਦੇ ਅਸੀਂ ਬਸ ਜਾਏ ਗੇੜਾ ਕੱਢਿਆ ਏ।
ਅੱਛਾ।
ਤੇ ਸਾਨੂੰ ਕੀ ਪਤਾ। ਹਾਂ, ਜਿਹੜਾ ਹੁਣ ਵੇਚਦੇ ਉਹ ਤਾਂ ਅਗਲੇ ਰਾਣੀ ਬਣੇ ਪਏ, ਰਾਜੇ ਬਣੇ ਪਏ, ਸਾਡੇ ਵਰਗੇ ਗਰੀਬ ਦਿਹਾੜੀਆਂ ਕਰ ਕਰਕੇ ਖਾਂਦੇ ਤੇ ਉਹੀ ਜਿਹੜੀਆਂ ਦਿਹਾੜੀਆਂ ਲਾਉਂਦੇ ਸਾਡੀਆਂ ਉਹ ਨਿਕਲ ਜਾਂਦੀਆਂ।
ਜਿਵੇਂ ਇਹ ਤਾਂ ਮੁੰਡਾ ਨਸ਼ੇ ਵਾਲਿਆਂ ਨੇ ਮਾਰਤਾ, ਨਸ਼ੇ ਖਾ ਕੇ ਵੀ ਕੋਈ ਮਰਿਆ ਪਿੰਡ ਤੁਹਾਡੇ ਪਹਿਲਾਂ?
ਤੇ ਵਾਧੂ ਮਰੀ ਜਾਂਦੇ ਜ- ਸਰ, ਵਾਧੂ ਮਰੀ ਜਾਂਦੇ, ਮਾਰੇ ਕਿਉਂ ਨਹੀਂ ਗਏ? ਲੋਕਾਂ ਦੇ ਜਿਨ੍ਹਾਂ ਦੇ ਜੱਟਾਂ ਦੇ ਗਰੀਬਾਂ ਦੇ ਇੱਕ ਇੱਕ ਪੁੱਤ ਉਹ ਮੁੱਕ ਜਾਂਦੇ ਆ, ਉਹ ਕੀ ਕਰਨ ਫਿਰ?
ਇਦਾਂ ਦੇ ਵੀ ਕੇਸ ਹੈਗੇ ਪਿੰਡ?
ਹਾਂਜੀ ਹਾਂਜੀ, ਬਹੁਤ ਕੇਸ। ਸਾਡਾ ਭਲਾਈ ਆਣਾ ਸੁੱਧ ਹੁੰਦਾ ਹੀ ਨਹੀਂ, ਗੱਲ ਮੁੱਕ ਗਈ। ਸਾਡੇ ਭਲਾਈ ਆਣੇ ਚ ਸਾਰਿਆਂ ਨਾਲੋਂ ਜ਼ਿਆਦਾ ਨਰਕ ਆ।
ਇਸ ਪਹਿਲਾਂ ਨਾਲੋਂ ਵਧਿਆ ਕਿ ਘਟਿਆ ਨਸ਼ਾ ਹੁਣ?
ਵਧਿਆ ਹੀ ਆ, ਘਟਨਾ ਕਿਹੜਾ ਸੀ? ਅਸੀਂ ਤਾਂ ਹੁਣ ਮੈਂਬਰ ਪੰਚਾਇਤ ਬਣੇ ਆ, ਸਾਨੂੰ ਤਾਂ ਹੁਣ ਇਹਨਾਂ ਗੱਲਾਂ ਦਾ ਪਤਾ ਲੱਗਿਆ, ਪਹਿਲਾਂ ਦਿਹਾੜੀ ਜਾਂਦੇ ਸੀ ਦਿਹਾੜੀ।
ਬਹੁਤ ਨਰਥ ਹੈ ਪੁੱਤ, ਬਹੁਤ ਨਸ਼ਾ ਵਿਕਦਾ ਇੱਥੇ। ਕੋਈ ਇੱਥੇ ਕੰਟਰੋਲ ਨਹੀਂ ਪਿੰਡ ਦੇ ਵਿੱਚ, ਕੋਈ ਕਹਿ ਨਹੀਂ ਸਕਦੇ, ਡਰਦੇ ਕਿਸੇ ਦਾ ਨਾਂ ਨਹੀਂ ਲੈਂਦੇ।
ਜੇ ਕਿਸੇ ਨੂੰ ਪੁੱਤਾਂ ਨੂੰ ਕਹਿਣੇ ਆ, ਉਹ ਆਂਦੇ ਤੁਹਾਨੂੰ ਕੀ ਪਤਾ, ਅਸੀਂ ਤਾਂ ਖਾਵਾਂਗੇ। ਮਾਵਾਂ ਨੂੰ ਤਾਂ ਕੁੱਟਣ ਪੈ ਜਾਂਦੇ ਆ।
ਇਹ ਇਹ ਕਲਵਾ।
ਹਾਂ, ਤੇ ਉਹ ਪੈਸੇ ਖੋ ਕੇ ਲੈ ਜਾਂਦੇ, ਮਾਵਾਂ ਨੂੰ ਕੁੱਟਣਾ ਪੈ ਜਾਂਦੇ, ਅਗਲਾ ਕੀ ਕਰੇ ਫਿਰ, ਪੈਸੇ ਦੇਣੇ ਪੈਂਦੇ ਮਾਂ ਨੂੰ।
ਜੀ।
ਮੁੰਡੇ ਦਾ ਨਾਮ ਅਰੂ- ਅਰੁਣ ਆ ਜੀ। ਉਹਨਾਂ ਨੇ ਸਾਰਿਆਂ ਨੇ, ਸਾਰੇ ਪਰਿਵਾਰ ਨੇ ਨਾ ਰੋਲ ਰਲ ਕੇ ਮੇਰੇ ਭਰਾ ਨੂੰ ਸੱਟਾਂ ਬਹੁਤ ਜ਼ਿਆਦਾ ਵੱਜੀਆਂ। ਜੇ ਇਹਨੇ ਕੱਲੀ ਛਾਲ ਮਾਰੀ ਹੁੰਦੀ ਨਾ, ਆ ਬਲੱਡ ਨਹੀਂ ਨਿਕਲਦਾ ਸੀ।
ਉਹੀ ਪਰਿਵਾਰ ਨਸ਼ਾ ਵੇਚਦਾ?
ਹਾਂਜੀ, ਇਹ ਸਾਰਾ ਪਰਿਵਾਰ ਹੈ ਜੀ, ਇਹ ਸਾਨੂੰ ਇਨਸਾਫ ਚਾਹੀਦਾ।
ਸਾਰੇ ਪਰਿਵਾਰ ਨੇ ਕੁੱਟਿਆ ਜੀ।
ਹਾਂਜੀ ਅੱਛਾ, ਕੁੱਟਿਆ ਮੁੰਡੇ ਨੂੰ ਪਹਿਲਾਂ ਪਹਿਲਾਂ?
ਹਾਂਜੀ।
ਹਾਂਜੀ। ਕੁੱਟਮਾਰ ਫੁੱਲ ਹੋਈ। ਇੱਥੇ ਕੀ ਲੱਗਦਾ, ਇੱਥੇ ਮੁੰਡਾ ਖੋਦਾ ਹੈ ਕਿ ਉਹਨੂੰ ਅ, ਸਿੱਟ ਕੇ?
ਐ ਨਹੀਂ ਕੁਛ ਕਹਿ ਸਕਦੇ।
ਇਹ ਕੁਝ ਨਹੀਂ ਪਤਾ।
ਇਹ ਕੁਛ ਨਹੀਂ।
ਕੁੱਟਮਾਰ ਫੁੱਲ ਹੋਈ ਆ ਜੀ ਉਹਨਾਂ ਨਾਲ, ਹਲੇ ਵੀ ਬਲੱਡ ਨਿਕਲੀ ਜਾਂਦਾ, ਕੰਨਾਂ ਥਾਂ ਦੀ ਆਈ ਜਾਂਦਾ, ਮੂੰਹ ਦੇ ਦੰਦ ਟੁੱਟੇ ਹੈਗੇ, ਠੀਕ ਆ। ਜਾਂ ਮੰਨ ਕੇ ਚੱਲ ਊਂ ਛਾਲ ਛੂਲ ਮਾਰਦਾ ਤੇ ਇੰਨੀਆਂ ਸੱਟਾਂ ਨਹੀਂ ਵੱਜਦੀਆਂ ਸੀ ਤੇ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ। ਬਾਕੀ ਵੀਡੀਓ 'ਚ ਵੀ ਉਹ ਸਬੂਤ ਬਕਾਇਦਾ ਬੋਲੀ ਜਾਂਦਾ ਵੀ ਮੇਰੇ ਸੱਟਾਂ ਮਾਰੀਆਂ ਉਹਨਾਂ ਨੇ।
ਬਾਈ ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸਰਕਾਰ ਨੇ, ਕਹਿੰਦੇ ਸੀ ਕਿ ਇਕੱਤੀ ਮਈ ਤੱਕ ਨਸ਼ਾ ਖਤਮ ਹੋ ਜਾਣਾ, ਹੁਣ ਤਾਂ ਜੂਨ ਆਉਣ ਵਾਲੀ ਹੈ ਇਕੱਤੀ
ਬਈ ਜੁਲਾਈ ਚੜ੍ਹਨ ਵਾਲੀ ਆ ਵਿਵੇਕ ਬਾਈ, ਜੁਲਾਈ ਚੜ੍ਹਨ ਵਾਲੀ। ਮੈਂ ਤੈਨੂੰ ਉਹੀ ਮੁਮਤਾਜ ਗੱਲ ਕਰੀ ਹੈ ਨਾ, ਆਹ ਵੀਡੀਓ ਬਾਈ ਨਾ ਜਿੰਨੀ ਤੁਸੀਂ ਸ਼ੇਅਰ ਕਰੋਗੇ ਹਨਾ, ਭਗਵੰਤ ਮਾਨ ਤੱਕ ਜਾਣੀ ਚਾਹੀਦੀ ਆ। ਸਾਡੇ ਪਿੰਡ 'ਚ ਤਾਂ ਬਕਾਇਦਾ ਆ ਕੇ ਪ੍ਰਸ਼ਾਸਨ ਦੇ ਵੱਡੇ ਅਫਸਰ ਵੇਖਣ, ਜਿਹੜੇ ਬਈ ਐਡੀਆਂ ਐਡੀਆਂ ਕੋਠੀਆਂ ਪਾਈ ਪਏ ਆ, ਪੀਲਾ ਪੰਜਾ ਦਸ ਦਿਨਾਂ ਵਿੱਚ ਦੀ ਚੱਲੇ, ਅਸੀਂ ਠੋਕ ਕੇ ਵੀਡੀਓ ਪਾਵਾਂਗੇ ਸਾਰਾ ਪਿੰਡ ਬਈ, ਆਖਾਂਗੇ ਨਾ ਬਈ ਵਾਕਈ ਕਾਰਵਾਈ
ਗੱਲ ਆ ਬਈ ਜਮਾ।
ਅਸੀਂ ਠੋਕ ਕੇ ਵੀਡੀਓ ਪਾਊਗਾ ਸਾਰਾ ਪਿੰਡ ਬਈ ਕਾਰਵਾਈ ਹੋਈ ਆ ਵਾਕਈ ਯੁੱਧ ਨਸ਼ਿਆਂ ਵਿਰੁੱਧ ਆ।
ਪਰ ਹੁਣ ਤੱਕ ਹੋਈਆਂ ਕਾਰਵਾਈਆਂ ਪਿੰਡ?
ਨਹੀਂ ਬਾਈ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਜਿਹੜੇ ਕਿਸੇ ਮੰਨ ਕੇ ਚੱਲ ਕੋਈ ਗਰੀਬ ਕੋਲੋਂ ਮੰਨ ਕੇ ਚੱਲ ਦੋ ਚਾਰ ਸੌ ਗ੍ਰਾਮ। ਇੱਕ ਮਿੰਟ ਬਾਈ, ਰਣਜੀਤ ਗਿੱਲ ਦਾ ਫੋਨ ਆ ਗਿਆ।
ਜੀ ਜੀ।
ਹੈਲੋ।
ਹਾਂ, ਮਤਲਬ ਬਾਈ ਘਰ ਘੁਰ ਤੁਹਾਡੇ ਪਿੰਡ ਬਾਬਾ ਜੀ ਕਿਸੇ ਨੇ ਢਾਏ?
ਨਹੀਂ ਢਾਈ, ਕਿਸੇ ਨੇ ਨਹੀਂ ਢਾਈ, ਕਿਸੇ
ਝਾਕਦਾ ਹੀ ਨਹੀਂ ਸਾਡੇ ਘਰ ਕੰਨੀ ਜਿੱਧਰ ਕੋਈ, ਤੇ ਉਧਰ ਆ ਜਾਂਦੇ ਲੈ ਜਾਂਦੇ ਪੈਸਾ ਤੇਲਾ ਮੁੜ ਜਾਂਦੇ ਬਸ।
ਪੈਸੇ ਲੈ ਲੈਂਦੇ?
ਹਾਂ, ਗਰੀਬਾਂ ਨੂੰ ਫੜ ਲੈ ਜਾਂਦੇ, ਪਰਚਾ ਤੁੰਨ ਦਿੰਦੇ ਗਰੀਬਾਂ ਤੇ, ਬਸ ਉਹਨੂੰ ਫੜ ਕੇ ਅੰਦਰ ਤੁੰਨ ਦਿੰਦੇ ਦੂਜੇ
ਮਾੜਾ ਮੋਟਾ ਪੋਸਟ ਖਾਂਦਾ ਉਹਨੂੰ ਫੜ ਲੈਂਦੇ ਆ ਤੇ ਉਹਦੇ ਤੇ ਚਿੱਟਾ ਪਾ ਦਾ, ਗੋਲੀਆਂ ਪਾ ਦੇ ਬਸ।
ਹੁਣ ਐਮਐਲਏ ਵੀ ਸਰਕਾਰ ਵਾਲਾ ਬਣਿਆ ਹੋਇਆ, ਆਮ ਆਦਮੀ ਪਾਰਟੀ ਦਾ ਡਿੰਪੀ ਢਿੱਲੋਂ ਐਮਐਲਏ।
ਕੋਈ ਨਹੀਂ ਸੁਣਦਾ ਇਸ ਕਿਸੇ ਦੀ ਵੀ, ਇਹ ਸਭ ਕੁੱਤੀ ਰਲੀ ਹੈ ਸਰਕਾਰਾਂ ਨਾਲ। ਹਾਂ,
ਇਹ ਨਸ਼ਾ ਮਤਲਬ ਜਿਹੜਾ ਇਹ ਚਿੱਟਾ ਗੋਲੀਆਂ ਪਹਿਲਾਂ ਘੱਟ ਸੀਗੇ, ਵੱਧ ਸੀ, ਹੁਣ ਵੱਧਦਾ ਕੀ ਹੈ?
ਹੁਣ ਤਾਂ ਉਦੋਂ ਵੱਧ ਗਏ, ਦੁੱਗਣੇ ਹੋ ਗਏ, ਤਿੱਗਣਾ। ਪਹਿਲਾਂ ਬਹੁਤ ਘੱਟ ਸੀ, ਵਧਿਆ
ਘਟਣ ਦੇ ਬਜਾਏ ਨਾ ਵਧਿਆ, ਘਟਣ ਦੇ ਬਜਾਏ ਨਾ ਵਧਿਆ, ਦਾਵਾ ਕਰਕੇ ਅਸੀਂ ਆਣੇ ਆ, ਪਰ ਕੋਈ ਨਹੀਂ ਅੱਖਾਂ
ਬਾਈ। ਜਿਹੜੀ ਸਰਕਾਰ ਕਹਿੰਦੀ ਆ ਨਾ ਅਸੀਂ ਨਸ਼ਾ ਛਡਾਉਣੇ ਆ, ਉੱਥੇ ਜਿੱਥੇ ਨਸ਼ਾ ਛਡਾਉਣ ਵਾਲੇ ਕੇਂਦਰ ਆ ਉੱਥੇ ਤਾਂ ਉਦੋਂ ਵੀ ਵੱਡਾ ਜ਼ਹਿਰ ਦਿੱਤਾ ਜਾਂਦਾ। ਜਿਹੜੀ ਜੀਭ ਵਾਲੀ ਗੋਲੀ ਉਹ ਤਾਂ ਉਦੋਂ ਵੀ ਮਾੜੀ ਆ, ਉਹ ਤਾਂ ਚਿੱਟੇ ਨਾਲੋਂ ਵੀ ਮਾੜੀ ਆ। ਤੇ ਜਾਂ ਤਾਂ ਬਈ ਚਲੋ ਠੀਕ ਆ ਛਡਾਵੇ, ਸਰਕਾਰ ਦੇ ਨਾਲ ਆ, ਨਸ਼ਾ ਛਡਾਵੇ, ਪਿੰਡ ਚੋਂ ਮੁੰਡੇ ਵੀ ਤਿਆਰ ਕਰਾਂਗੇ ਜਿਹੜੇ ਛੱਡਣਗੇ ਨਸ਼ਾ, ਪਰ ਉਹਦਾ ਉਦੋਂ ਵੀ ਵੱਡਾ ਜ਼ਹਿਰ ਦਿੱਤਾ ਜਾਂਦਾ। ਸਾਡੇ ਦੋਦੇ ਸਰਕਾਰੀ ਹਸਪਤਾਲ ਚੋਂ ਬਈ ਸ਼ਰੇਆਮ ਆਧਾਰ ਕਾਰਡ ਤੇ ਮਿਲਦੀਆਂ, ਸਰਕਾਰ ਦਿੰਦੀ ਆ ਕਿ ਨਹੀਂ ਉਹ ਗੋਲੀਆਂ? ਹਾਂ, ਤੇ ਉਹ ਤਾਂ ਬਈ ਉਦੋਂ ਵੀ ਮਾੜੀਆਂ ਜੀਭ ਵਾਲ।
ਇਦੋਂ ਪਹਿਲਾਂ ਇਹ ਤਾਂ ਬਾਈ ਮੁੰਡਾ ਮਾਰਿਆ, ਤੁਸੀਂ ਕਹਿੰਦੇ ਹੋ ਕਿ ਮਾਰਿਆ ਹੋ ਸਕਦਾ, ਪਰ ਨਸ਼ਾ ਕਰਕੇ ਵੀ ਮਰਿਆ ਕੋਈ ਮੁੰਡੇ ਪਹਿਲਾਂ ਪਿੰਡ 'ਚ?
ਸਾਡੇ ਇੱਕ ਤਾਂ ਬਈ ਜਮਾਂਦਾਰਾਂ ਦਾ ਮੁੰਡਾ ਮਰਿਆ ਸੀ, ਟੀਕਾ ਲਾ ਕੇ ਮਰਿਆ ਮੰਡੀ 'ਚ। ਤੇ ਹੋਰ ਕਿੰਨੇ ਕਈ ਮੁੰਡੇ ਮਰੇ ਆ ਆਪਣੇ ਪਿੰਡ, ਤਿੰਨ ਚਾਰ ਮੁੰਡੇ ਮਰੇ ਆ ਬਈ, ਇੱਕ ਸਾਡੇ ਘਰੇ ਹੀ ਮਰੇ। ਹਾਂ ਬਾਈ, ਸਾਡੇ ਪਿਛਲੇ ਦੋ ਢਾਈ ਸਾਲਾਂ ਦਾ ਇੰਨਾ ਕੁ ਨਸ਼ੇ ਵਾਲੇ ਖੁੱਲੇ ਯਾਦ ਘੁੰਮ ਰਹੇ ਆ ਨਾ ਬਈ ਦੱਸ ਨਹੀਂ ਸਕਦੇ।
ਮਤਲਬ ਨਸ਼ਾ ਨਹੀਂ
ਫੜੇ ਵੀ ਆ, ਅਸੀਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਕਾਰਵਾਈ ਹੋਈ ਵੀ ਆ, ਪਰ ਵੱਡੇ ਮਗਰਮੱਛਾਂ ਤੇ ਨਹੀਂ ਹੋਈ, ਛੋਟੀਆਂ ਮੱਛੀਆਂ ਫੜ ਲਈਆਂ।
ਕੀ ਲੱਗਦਾ ਵੀ ਦਿਖਾਉਣ ਲਈ ਕਰਦੇ ਕਾਰਵਾਈਆਂ ਕਿ ਅਸੀਂ
ਇਹ ਤਾਂ ਬਾਈ ਹੁਣ ਜ਼ਿਆਦਾ ਸਰਕਾਰ ਨੂੰ ਪਤਾ ਤੇ ਜਾਂ ਜਿਹੜਿਆਂ ਦੇ ਵੀ ਮੰਨ ਕੇ ਚੱਲ ਨਾਲ ਸੰਪਰਕ ਹੈਗਾ ਉਹਨਾਂ ਨੂੰ ਪਤਾ। ਅੱਠਾਂ ਦਿਨਾਂ ਦੇ ਵਿੱਚ ਬਈ ਜੇ ਪੀਲਾ ਪੰਜਾ ਚੱਲ ਗਿਆ, ਸਾਰਾ ਪਿੰਡ ਖੜਾ ਠੋਕ ਕੇ ਵੀਡੀਓ ਪਾਵਾਂਗੇ ਇਸੇ ਚੈਨਲ ਤੇ ਵੀ ਕਾਰਵਾਈ ਹੋ ਗਈ, ਇਨਸਾਫ ਮਿਲੇ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੀ ਹੋਰਾਂ ਥਾਵਾਂ ਤੇ ਨਾਮ ਆ, ਜਗ੍ਹਾ ਰਜਿਸਟਰੀ ਵਾਲੀਆਂ ਵੀ ਥਾਵਾਂ ਹੈਗੀਆਂ, ਲੱਗਦਾ ਉਹਨਾਂ ਦੇ ਚੱਲੂ ਕਿ ਇਹ ਤਾਂ ਨਜਾਇਜ਼ ਕਬਜ਼ਿਆਂ ਤੇ ਚੱਲ ਰਿਹਾ ਹੁਣ ਤੱਕ ਤਾਂ।
ਇਹ ਤਾਂ ਬਈ ਹੁਣ ਫਿਰ ਸਰਕਾਰ ਦੱਸੇ ਨਾ ਬਈ ਅਸੀਂ ਕੀ ਕਰਦੇ ਆ, ਇਹ ਤਾਂ ਸਰਕਾਰ ਦੱਸੂਗੀ ਬਈ।
ਨਸ਼ਾ ਤਸਕਰ ਦੀ ਕੋਠੀ ਢਾਉਂਦੇ ਆ ਜਾਂ ਨਹੀਂ ਢਾਉਂਦੇ, ਹਨਾ? ਬਾਕੀ ਬਈ ਸਾਰਾ ਪਿੰਡ ਆ ਇੱਥੇ, ਕੋਈ ਇਹ ਗੱਲ ਤਾਂ ਹੈ ਨਹੀਂ ਵੀ ਚਾਰ ਜਾਣੇ ਖੜ ਕੇ ਵੀਡੀਓ ਕੋਈ ਲਾਗ ਡਾਟ ਚ ਪਾਈ ਜਾਂਦੇ ਆ, ਐਦੂ ਉੱਤੇ ਵੱਡਾ ਤਾਂ ਸਬੂਤ ਹੀ ਕੋਈ ਨਹੀਂ। ਕਾਰਵਾਈ ਬਈ ਫੁੱਲ ਠੋਕ ਕੇ ਹੋਣੀ ਚਾਹੀਦੀ ਆ।
ਮੁੰਡੇ ਦਾ ਬਈ ਕਦੋਂ ਰਾਤ ਪਤਾ ਲੱਗਿਆ ਕਿ
ਇਹ ਬਈ ਰਾਤ ਸਾਢੇ ਅੱਠ ਵਜੇ ਇਹਨੇ ਵੀਡੀਓ ਪਾਤੀ ਆਪਦੇ ਘਰਦਿਆਂ ਨੂੰ। ਇਹ ਰਾਤ ਮੁੰਡੇ ਭਾਲਦੇ ਫਿਰ, ਇੱਕ ਤਾਂ ਆ ਉਹਦਾ ਭਰਾ, ਇੱਕ ਇੱਧਰ ਮੁੰਡਾ ਹੋਰ ਖੜਾ ਨਾਲ। ਤੜਕੇ ਬਈ ਮੈਂ ਸਦਿਆਂ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ, ਸਾਡੇ ਕਬੂਤਰ ਗੁਰਦੁਆਰਾ ਸਾਹਿਬ ਆ। ਮੈਂ ਅੱਜ ਮੱਸਿਆ ਸੀ ਬਈ, ਉੱਥੇ ਸਵੇਰ ਜਾਂਦਾ ਸੀਗਾ, ਠੀਕ ਆ। ਇਹ ਇੱਥੇ ਜਦੋਂ ਇਕੱਠ ਹੋਇਆ ਖੜਾ ਸੀਗਾ, ਮੈਂ ਇੱਥੇ ਆਇਆ, ਇਹ ਕਹਿੰਦੇ ਵੀ ਐਂ ਕਰਕੇ ਮੁੰਡਾ ਇੱਥੇ ਡਿੱਗਿਆ, ਹਨਾ। ਚਲੋ ਮੈਂ ਬਈ ਮੱਥਾ ਟੇਕ ਕੇ ਨਾਲ ਦੀ ਨਾਲ ਛੇਤੀ ਮੁੜਿਆ ਆ। ਅਸੀਂ ਇੱਥੇ ਸਾਡਾ ਟਰੈਕਟਰ ਲਿਆਂਦਾ, ਮੋਟਰਾਂ ਲਿਆਂਦੀਆਂ, ਹਜੇ ਵੀ ਚੱਲੀ ਜਾਂਦੀਆਂ। ਫਿਰ ਮੈਂ ਬੰਟੀ ਨੂੰ ਬਾਈ ਨੂੰ ਫੋਨ ਕਰਤਾ, ਡੱਲੇ ਵਾਲੇ ਨੂੰ। ਉਹਨੇ ਆ ਕੇ ਬਈ ਉਹ ਚਲੋ ਮੋਟਰਾਂ ਵੀ ਚੱਲੀ ਗਈਆਂ, ਪਰ ਪਹਿਲਾਂ ਪਿੰਡ ਦੇ ਮੁੰਡੇ ਵੀ ਬੜੇ ਭਾਲਿਆ ਬਹੁਤ। ਪਰ ਬਈ ਸਾਡੇ ਇੱਕ ਤੂੰ ਹੋਰ ਵੇਖ, ਸਾਡੇ ਵਾਟਰ ਬਾਕਸ 'ਚ ਬਈ ਆਹ ਵਾਟਰ ਬਾਕਸ ਖਾਲੀ ਹੋ ਜਾਊਗਾ, ਵਿੱਚ ਇਹਦੇ ਕਾਈ ਗਿਆਰਾਂ ਗਿਆਰਾਂ ਫੁੱਟ ਆ ਜਿਹੜਾ ਪਿੰਡ ਦੇ ਲੋਕ ਪਾਣੀ ਪੀਂਦੇ ਆ। ਹਾਂ, ਪਹਿਲਾਂ ਤੁਸੀਂ ਆ ਪਿੰਡ ਦੇ ਵਾਟਰ ਬਾਕਸ ਦਾ ਵੀ ਹਾਲ ਵੇਖੋ।
ਬਾਈ ਬਾਈ ਤੁਹਾਡੇ ਤੇ ਵੀ ਹੁਣ ਸਵਾਲ ਕਈ ਉਠਾਉਣਗੇ ਲੋਕ ਕਿ ਬੜੀਆਂ ਸਿਫਤਾਂ ਕੀਤੀਆਂ ਸੀਗੀਆਂ ਐਮਐਲਏ ਦੀਆਂ, ਸਰਕਾਰ ਦੀਆਂ ਜਦੋਂ ਆਏ ਆ ਮਤਲਬ।
ਨਹੀਂ, ਪਤਾ ਕੀ ਗੱਲ ਆ ਬਈ, ਜਿਹੜਾ ਇਹ ਐਮਐਲਏ ਆ ਜਿਹੜਾ ਹਰਦੀਪ ਡਿੰਪੀ ਢਿੱਲੋਂ, ਇਹਨੂੰ ਤਾਂ ਬਣੇ ਨੂੰ ਦੋ ਚੌ ਮਹੀਨੇ ਹੋਏ ਆ। ਇਹ ਪਹਿਲਾਂ ਜਿਹੜਾ ਇਹ ਸਾਡੇ ਆ ਬਣਾਇਆ ਹਨਾ, ਇਹ ਉਦੋਂ ਜਦੋਂ ਅਕਾਲੀ ਦਲ ਚ ਸੀਗਾ ਡਿੰਪੀ ਢਿੱਲੋਂ ਨੇ ਇਹ ਤਿਆਰ ਕਰਾਇਆ ਸੀ। ਪਰ ਉਦੋਂ ਬਾਅਦ ਬਈ ਕਾਂਗਰਸ ਦੀ ਸਰਕਾਰ ਰਹੀ ਪੰਜ ਸਾਲ, ਤਿੰਨ ਸਾਲ ਉਦੋਂ ਬਾਅਦ ਆਮ ਆਦਮੀ ਪਾਰਟੀ ਰਹੀ। ਇਹ ਤਾਂ ਬਈ ਉਹਨਾਂ ਨੇ ਸਾਫ਼ ਸਫਾਈ ਕਰਾਉਣੀ ਸੀ ਨਾ। ਹੁਣ ਅੱਜ ਇਹ ਗੱਲ ਧਿਆਨ ਚ ਆ ਗਈ, ਆਪਾਂ ਤੁਹਾਡੇ ਨਾਲ ਦਾਅਵਾ ਕਰਦੇ ਆਂ ਐਮਐਲਏ ਤੋਂ ਬਈ ਇਹ ਵਾਟਰ ਬਾਕਸ ਸਾਫ਼ ਕਰਾ ਦਿਆਂਗੇ।
ਆਹ ਗੱਲ ਮੈਂ ਨਸ਼ਿਆਂ ਦੀ ਵੀ ਕਰਨ ਲੱਗਾ, ਨਸ਼ੇ ਜਿਹੜੇ
ਇਹ ਨਸ਼ਿਆਂ ਵਾਲਾ ਕੰਮ ਵੀ ਬਈ ਪੱਕਾ ਹੀ ਹੋ ਜਾਊਗਾ, ਪਰ ਇਹ ਸਰਕਾਰ ਪ੍ਰਸ਼ਾਸਨ ਕਰੂਗਾ ਐਮਐਲਏ ਤੋਂ ਮੈਂ ਹੁਣ ਦੱਸੋ ਕਿਹਨੂੰ ਆਖਣਾ, ਮੈਂ ਫੋਨ ਕਰਾ ਦਿੰਦਾ, ਠੀਕ ਆ, ਫੋਨ ਮੈਂ ਕਰਾ ਦਿੰਦਾ, ਪਰ ਬਈ ਕਾਰਵਾਈ ਪ੍ਰਸ਼ਾਸਨ ਦੀ ਢਿੱਲ ਆ।
ਜੀ।
ਐਮਐਲਏ ਨੇ ਤਾਂ ਫੋਨ ਕਰ ਦੇਣਾ ਨਾ, ਪ੍ਰਸ਼ਾਸਨ ਦੀ ਢਿੱਲ ਆ ਕਿਤੇ ਨਾ ਕਿਤੇ। ਵੱਡੇ ਪੁਲਿਸ ਦੇ ਅਫਸਰ ਬਈ ਇਹ ਕਾਰਵਾਈ ਕਰਨ।
ਬਿਲਕੁਲ
ਠੀਕ ਆ ਨਾ, ਜੇ ਪੁਲਿਸ ਕਾਰਵਾਈ ਕਰੂਗੀ ਤਾਂ ਫੇਰ ਹੀ ਹੋਊਗੀ ਨਾ। ਬਾਕੀ ਤੁਸੀਂ ਜਿਹੜੀ ਗੱਲ ਕਰਦੇ ਆ ਬਈ ਡਿੰਪੀ ਵਾਲੀ ਹਨਾ, ਇਹ ਡਿੰਪੀ ਨੇ ਬਈ ਪਹਿਲਾਂ ਵਾਟਰ ਬਾਕਸ ਬਣਾਇਆ, ਹੁਣ ਉਸੇ ਤੋਂ ਹੀ ਸਫਾਈ ਕਰਾਵਾਂਗੇ, ਇਹ ਕਰਾ ਦਿਆਂਗੇ। ਪਰ ਪਹਿਲਾਂ ਬਈ ਅੱਠ ਸਾਲ ਕੰਮ ਨਹੀਂ ਹੋਇਆ ਵਾਟਰ ਬਾਕਸ ਦਾ, ਪਹਿਲਾਂ ਅੱਠ ਸਾਲ ਉਵੇਂ ਹੀ ਚੱਲਦਾ ਰੱਬ ਆਸਰੇ, ਹੁਣ ਕਰਾ ਦਿਆਂਗੇ ਇਹਦਾ, ਇਹ ਤੁਹਾਡੇ ਨਾਲ ਵਾਅਦਾ ਕਰਦੇ ਆ।
ਬਿਲਕੁਲ ਬਿਲਕੁਲ। ਮਾਤਾ, ਕੀ ਵਾਪਰੀ ਇਹ ਘਟਨਾ ਤੁਹਾਡੇ ਪੁੱਤਰ ਨਾਲ, ਕੀ ਹੋਇਆ?
ਚੰਗਾ ਭਲਾ ਗਿਆ ਸੀ ਵੀਰੇ ਘਰੋਂ, ਉਹਨਾਂ ਨੇ ਕੁੱਟ ਕੇ ਮਾਰ ਕੇ ਕੱਢਤਾ ਜਵਾਕ ਨੂੰ।
ਕਿੰਨਾਂ ਨੇ ਕੁੱਟਿਆ ਮਾਤਾ?
ਉਹਨਾਂ ਨੇ ਗੋਲੀਆਂ ਵਾਲਿਆਂ ਨੇ, ਜਿਹਨਾਂ ਗੋਲੀਆਂ ਵੇਚਦੇ ਆ।
ਅੱਛਾ, ਗੋਲੀਆਂ ਵੇਚਦੇ ਆ। ਤੁਹਾਡਾ ਮੁੰਡਾ ਖਾਂਦਾ ਸੀ ਗੋਲੀਆਂ ਪਹਿਲਾਂ?
ਸਾਡਾ ਮੁੰਡਾ
ਖਾਂਦਾ। ਕੋਈ ਨਹੀਂ, ਤੂੰ ਕਰੜੀ ਹੋ ਕੇ ਗੱਲ ਕਰ।
ਖਾਂਦਾ ਸੀ ਵੀਰੇ।
ਮਾਤਾ, ਕੁੱਟਣ ਦਾ ਕੀ ਕਾਰਨ ਪਤਾ ਕੁਝ ਵੀ, ਕੁੱਟਿਆ ਕਿਉਂ ਇਹਨੂੰ?
ਨਹੀਂ, ਆਏ ਨਹੀਂ ਪਤਾ ਲੱਗਿਆ ਵੀਰੇ। ਹਾਏ ਹਾਂ, ਸਾਡੇ ਤਾਂ ਮਰਗ ਹੋਈ ਸੀ, ਉੱਥੇ ਗਈ ਸੀ ਭਰਾਵਾ।
ਉਹਦੇ ਫੁੱਲ ਪਾਉਣ ਗਏ ਆ।
ਉਹਦੇ ਫੁੱਲ ਪਾਉਣ ਗਏ ਸੀ, ਮੈਂ ਤਾਂ ਉੱਥੇ ਗਈ ਸੀ ਸੀ ਉਹਨਾਂ ਦੇ ਘਰੇ। ਜੇ ਮੈਂ ਘਰੇ ਆਈ ਉਦੋਂ ਘਰੇ ਹੈ ਨਹੀਂ ਸੀ। ਹਾਏ,
ਉਹਦੇ ਘਰ ਵਾਲੀ ਬੈਠੀ ਹੈ।
ਕੀ ਵਾਪਰਿਆ ਜੀ, ਕੀ ਹੋਇਆ
ਜੀ? ਚ ਵਧੀਆ ਚੰਗਾ ਭਲਾ ਘਰੋਂ ਗਿਆ ਸੀ, ਕੋਈ ਲ- ਕੋ- ਲੜਾਈ ਨਹੀਂ ਸੀ, ਕੁਛ ਨਹੀਂ, ਉਹਨਾਂ ਨੇ ਕੁੱਟ ਕੇ ਮਾਰ ਕੇ ਸਿੱਟਿਆ ਜੀ।
ਕੁੱਟ ਕੁੱਟਣ ਦਾ ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕੀ ਕਾਰਨ ਆ ਕੀ ਨਹੀਂ।
ਉਹ ਨਸ਼ਾ ਵਗੈਰਾ ਵੇਚਦੇ ਆ ਬੰਦੇ?
ਹਾਂਜੀ।
ਹੂੰ।
ਗੋਲੀਆਂ ਖਾਂਦਾ ਸੀਗਾ ਜੀ।
ਅੱਛਾ, ਗੋਲੀਆਂ ਖਾਂਦਾ ਸੀ।
ਹੂੰ।
ਉਹ ਉਹਨਾਂ ਦੇ ਕੋਲੇ ਗੋਲੀਆਂ ਲੈਣ ਗਿਆ ਸੀ ਮੁੰਡਾ?
ਕੋਈ ਨਹੀਂ ਹੈਗੇ, ਦਵਾ ਦਵਾ ਕੋਈ ਨਹੀਂ ਕਰਾ।
ਹਾਂਜੀ।
ਆ ਵੇਖੋ ਜੀ।
ਤਾਂ ਗੱਲਬਾਤ ਕੀਤੀ, ਨੌਜਵਾਨ ਹੈ ਬਾਈ, ਪੱਚੀ ਕੁ ਸਾਲ ਉਮਰ ਸੀ ਮੁੰਡੇ ਦੀ, ਪੱਚੀ ਸਾਲ ਦਾ ਨੌਜਵਾਨ ਹੈ ਜਿਹੜਾ ਨਸ਼ੇ ਵਾਲਿਆਂ ਵੱਲੋਂ ਕੁੱਟ ਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀ ਉਹਦੀ ਦੇਹ ਆ ਉਹ ਇੱਥੋਂ ਵਾਟਰ ਵਰਕ ਦੇ ਵਿੱਚੋਂ ਮਿਲੀ ਹੈ। ਰਾਤ ਸਾਰਾ ਰਾ- ਸਾਰੀ ਰਾਤ ਜਿਹੜੀ ਉਹ ਪਾਣੀ ਵਿੱਚ ਉਹਦੀ ਬਾਡੀ ਹੈ ਜਿਹੜੀ ਉਹ ਤੈਰਦੀ ਰਹੀ। ਸਵੇਰੇ ਆ ਕੇ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤੇ ਜਿਹੜਾ ਨਸ਼ੇ ਦੇ ਹਾਲਾਤ ਨੇ ਉਹ ਪਿੰਡ ਵਾਲਿਆਂ ਨੇ ਆਪਣੇ ਜ਼ੁਬਾਨੀ ਦੱਸਿਆ ਕਿ ਕੀ ਹਾਲਾਤ ਨੇ, ਕਿਵੇਂ ਵੇਚ-ਵੇਚ ਕੇ ਨਸ਼ਾ ਲੋਕਾਂ ਨੇ ਕੋਠੀਆਂ ਪਾਈਆਂ ਹੋਈਆਂ ਨੇ। ਜਿਹੜਾ ਪੀਲਾ ਪੰਜਾ ਆ ਉਹ ਨਜਾਇਜ਼ ਕਬਜ਼ੇ ਵਾਲਿਆਂ ਦੇ ਤੇ ਚੱਲ ਰਿਹਾ, ਪਰ ਅਸਲ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਵੱਡੇ ਮਗਰਮੱਛ ਆ, ਲੋਕ ਦੱਸ ਵੀ ਰਹੇ ਆ ਕਿ ਕੌਣ ਵੱਡੇ ਮਗਰਮੱਛ ਆ। ਜੇ ਦੱਸਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੁੰਦੀ ਤਾਂ ਉੱਥੇ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ ਕਿ ਕਿ ਸਿਰਫ ਕੀ ਸਿਰਫ ਇਹ ਵਿਖਾਵੇ ਲਈ ਕੀਤਾ ਜਾ ਰਿਹਾ ਜਾਂ ਸੱਚਮੁੱਚ ਸਰਕਾਰ ਆ ਜਿਹੜਾ ਉਹ ਨਸ਼ਾ ਖਤਮ ਕਰਨਾ ਚਾਹੁੰਦੀ ਹੈ। ਤਾਂ ਇਹ ਇੱਕ ਪਿੰਡ ਦੀ ਕਹਾਣੀ ਤੁਹਾਨੂੰ ਦਿਖਾਈ ਆ, ਪਰ ਕਈ ਪਿੰਡਾਂ ਦੇ ਵਿੱਚ ਅੱਜ ਨੌਜਵਾਨ ਜਿਹੜੇ ਉਹ ਚਿੱਟਾ ਕੋਈ ਟੀਕਾ ਲਾ ਕੇ ਮਰ ਰਿਹਾ, ਕੋਈ ਡਿੱਗ ਕੇ ਮਰ ਰਿਹਾ, ਕੋਈ ਥੱਲੇ ਆ ਕੇ ਮਰ ਰਿਹਾ, ਕੋਈ ਇਸ ਤਰੀਕੇ ਨਾਲ ਮਾਰਿਆ ਜਾ ਰਿਹਾ। ਤਾਂ ਤਸਵੀਰਾਂ ਹੋਰ ਵੀ ਦਿਖਾਉਂਦੇ ਰਹਾਂਗੇ, ਦੇਖਦੇ lok awaz tv. ਧੰਨਵਾਦ।